ਅੱਜ ਸਮਰਾਲਾ ਦੇ ਕੌਂਸਲ ਹਸਪਤਾਲ ਵਿੱਚ ਸਰਜੀਕਲ ਸੈਂਟਰ ਸਮਰਾਲਾ ਵਿੱਚ ਡਾਕਟਰ ਪਰਮਜੀਤ ਕੌਰ ਕੌਂਸਲ ਅਤੇ ਡਾਕਟਰ ਬਲਵਿੰਦਰ ਸਿੰਘ ਕੌਂਸਲ ਦਾ ਬੜੇ ਹੀ ਧੂਮ ਧੜੱਕੇ ਨਾਲ ਸਨਮਾਨ ਕੀਤਾ ਗਿਆ। ਇਹ ਸਨਮਾਨ ਦਾ ਕਾਰਨ ਇਹ ਸੀ ਕਿ ਇੱਕ ਪਰਿਵਾਰ ਪਿਛਲੇ ਸੱਤ ਸਾਲਾਂ ਤੋਂ ਔਲਾਦ ਨਾ ਹੋਣ ਕਰਕੇ ਆਪਣੇ ਆਪ ਨੂੰ ਮਾਯੂਸ ਸਮਝ ਰਹੇ ਸਨ। ਵੱਖ-ਵੱਖ ਜਗ੍ਹਾ ਤੋਂ ਇਲਾਜ ਕਰਵਾਉਣ ਤੋਂ ਬਾਅਦ ਜਦੋਂ ਉਹ ਕੌਂਸਲ ਹਸਪਤਾਲ ਵਿੱਚ ਐਮਡੀ ਡਾਕਟਰ ਪਰਮਜੀਤ ਕੌਰ ਕੌਂਸਲ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਤੋਂ ਆਪਣਾ ਇਲਾਜ ਸ਼ੁਰੂ ਕਰਵਾਇਆ ਅਤੇ ਡਾਕਟਰ ਪਰਮਜੀਤ ਕੌਂਸਲ ਨੇ ਸਹੀ ਇਲਾਜ ਤੋਂ ਬਾਅਦ ਤਿੰਨ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਇਹ ਖਾਸ ਰਿਪੋਰਟ।
ਜੀ ਮੈਮ, ਨਾਮ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਪਰਮਜੀਤ, director of the Kaushal Hospital, Samrala.
Ma'am, ਅੱਜ ਖੁਸ਼ੀ ਦਾ ਮਾਹੌਲ ਸੀ ਹਸਪੀਟਲ ਦੇ ਵਿੱਚ, ਜਸ਼ਨ ਵੀ ਮਨਾਇਆ ਗਿਆ। ਕੀ ਸੀ ਕਾਰਨ ਸਾਰਾ ਇਹ ਜਿਹੜਾ?
ਹਾਂਜੀ, ਇਹ ਆਪਣੇ ਕੋਲ ਸਮਰਾਲਾ ਮਨੂ ਨਗਰ ਤੋਂ baby patient, Baby wife of Daljit Singh. ਇਹ ਜੋੜਾ ਪਿਛਲੇ ਸੱਤ ਸਾਲਾਂ ਤੋਂ ਔਲਾਦ ਦੇ ਲਈ ਤਰਸ ਰਿਹਾ ਸੀ ਔਰ ਆਪਣੇ ਕੋਲ ਇਲਾਜ ਕਰਾਉਣ ਤੋਂ ਬਾਅਦ ਇਹਨਾਂ ਨੂੰ ਟ੍ਰਿਪਲੇਟ ਪ੍ਰੈਗਨੈਂਸੀ ਹੋਈ ਹੈ ਔਰ ਇਹਨਾਂ ਕੋਲ ਇੱਕ ਬੇਟਾ ਔਰ ਦੋ ਬੇਟੀਆਂ। ਅੱਜ ਤੰਦਰੁਸਤ ਬੱਚੇ ਲੈ ਕੇ ਪੇਸ਼ੈਂਟ ਆਪਣੇ ਘਰ ਗਿਆ।
ਮੈਮ, ਗੱਲ ਕਰੀਏ ਜੋ ਵੀ ਹੋਇਆ, ਇਹ ਨਾਰਮਲ ਤਰੀਕੇ ਨਾਲ ਹੋਇਆ ਜਾਂ ਸਿਜ਼ੇਰੀਅਨ ਵਗੈਰਾ ਕਿੱਦਾਂ?
ਇਹ ਸਿਜ਼ੇਰੀਅਨ ਡਿਲੀਵਰੀ ਹੋਈ ਹੈ ਜੀ।
ਤੇ ਪ੍ਰੋਬਲਮ ਕਾਫੀ ਲੰਬੇ ਸਮੇਂ ਤੋਂ ਸੀ?
ਹਾਂਜੀ, ਇਹ ਪਿਛਲੇ ਸੱਤ ਸਾਲ ਤੋਂ, ਸੱਤ ਸਾਲ ਹੋ ਗਏ ਸੀ ਇਹਨਾਂ ਨੂੰ। ਇਹਨਾਂ ਨੇ ਹਰ ਤਰ੍ਹਾਂ ਦਾ ਇਲਾਜ ਕਰਵਾਇਆ ਪਰ ਇਹਨਾਂ ਨੂੰ ਬੱਚਾ ਨਹੀਂ ਸੀ ਹੋਇਆ। ਫਿਰ ਇਹ ਆਪਣੇ ਕੋਲ ਆਏ ਔਰ ਉਸ ਤੋਂ ਬਾਅਦ ਇਹਨਾਂ ਨੂੰ ਪ੍ਰੈਗਨੈਂਸੀ ਹੋਈ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਸਮਰਾਲਾ ਇਲਾਕੇ ਦੇ ਵਿੱਚ ਕੌਸ਼ਲ ਹਸਪੀਟਲ ਬਹੁਤ ਲੰਮੇ ਸਮੇਂ ਤੋਂ ਆਪਣੀ ਸੇਵਾ ਨਿਭਾ ਰਿਹਾ ਹੈ। ਆਪਣੇ ਹਸਪੀਟਲ ਦੇ ਵਿੱਚ delivery case, normal delivery, operation, ਹਰ ਤਰ੍ਹਾਂ ਦੀ emergency, dialysis, poison case, Ayushman card ਦਾ ਇਲਾਜ ਵੀ ਹੁੰਦਾ ਹੈ। ਸੋ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਤੁਸੀਂ ਹਸਪੀਟਲ ਵਿਜ਼ਿਟ ਕਰ ਸਕਦੇ ਹੋ।
ਠੀਕ ਹੈ, thank you. ਹਾਂਜੀ, ਨਾਮ ਦੱਸੋ।
ਜੈ ਮਾਤਾ ਜੀ। ਮੈਂ ਡਾਕਟਰ ਸਿਕੰਦਰ ਸਿੰਘ, ਕਾਉਂਸਲਰ ਸਮਰਾਲੇ ਤੋਂ ਜੀ।
ਤੇ ਅੱਜ ਜੋ ਖੁਸ਼ੀ ਕੌਸ਼ਲ ਹਸਪੀਟਲ ਮਨਾਈ ਹੈ, ਕੀ ਇਹ ਕਾਰਨ ਜੀ?
ਸਰ, ਇਹਦਾ ਕਾਰਨ ਇਹ ਹੈ ਜੀ, ਮੇਰੇ ਚਾਚਾ ਜੀ ਦਾ ਬੇਟਾ, ਮੇਰੇ ਚਾਚਾ ਜੀ ਨੇ, ਇਹਨਾਂ ਦਾ ਬੇਟਾ ਸੱਤ ਸਾਲ ਹੋ ਗਏ ਸੀਗੇ ਮੈਰਿਜ ਨੂੰ ਅਤੇ ਬੱਚਾ ਨਹੀਂ ਸੀ ਹੋ ਰਿਹਾ ਜੀ ਕੋਈ ਵੀ। ਇੱਧਰ ਉੱਧਰ ਮਤਲਬ ਗਏ, ਜਿੱਦਾਂ ਹੁੰਦਾ ਸਿਸਟਮ ਜੋ ਵੀ, ਟਰੀਟਮੈਂਟ ਵੀ ਕਰਾਇਆ ਅਤੇ ਕੋਈ ਗੱਲ ਨਹੀਂ ਬਣੀ। ਫਿਰ ਅਸੀਂ, ਮੇਰੇ ਤਾਂ ਨੌਨ 'ਚ ਹੀ ਨੇ, ਮੇਰੇ ਬ੍ਰਦਰ ਵੀ ਨੇ ਡਾਕਟਰ ਸਾਹਿਬ, ਡਾਕਟਰ ਕੌਸ਼ਲ ਜੀ, ਅਤੇ ਮੇਰੇ ਫੈਮਿਲੀ ਰਿਲੇਸ਼ਨ ਨੇ ਇਹਨਾਂ ਨਾਲ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਆਹ ਗੱਲਬਾਤ ਆ ਜੀ, ਵੀ ਇੱਦਾਂ ਕਰਕੇ ਤੁਸੀਂ ਕਰਨਾ। ਫਿਰ ਦਿਖਾਇਆ ਛੋਟੀ ਭਰਜਾਈ ਨੂੰ ਆਪਣੀ, ਚੈੱਕਅਪ ਕੀਤਾ, ਉਹ ਕਹਿੰਦੇ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਠੀਕ ਹੋ ਜਾਣਾ ਬਿਲਕੁਲ ਹੀ, ਕੋਈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਕੋਈ ਪਰਮਾਤਮਾ ਵੱਲੋਂ ਹੀ ਰੋਕ ਲੱਗੀ ਹੋਈ ਸੀ। ਮਾਤਾ ਨੈਣਾ ਦੇਵੀ ਨੂੰ ਅਰਦਾਸ ਬੇਨਤੀ ਕਰਕੇ ਆਏ, ਅਰਦਾਸਾਂ ਕੀਤੀਆਂ ਅਤੇ ਮਾਤਾ ਰਾਣੀ ਨੇ ਕਿਰਪਾ ਕੀਤੀ, ਦੋ ਬੇਟੀਆਂ ਅਤੇ ਇੱਕ ਬੇਟੇ ਦੀ ਦਾਤ ਬਖਸ਼ੀ ਹੈ ਜੀ। ਅਤੇ ਜੋ ਕਿ ਟਰੀਟਮੈਂਟ ਸਾਡਾ ਪਰਮਜੀਤ ਕੌਰ ਮੈਡਮ ਕੌਸ਼ਲ ਜੀ ਨੇ ਕੀਤਾ ਜੀ ਸ਼ੁਰੂ ਤੋਂ।
ਤੇ ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ ਨੂੰ?
ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਇਹਨਾਂ ਨੂੰ। ਪਰਿਵਾਰ ਵਾਂਗੂ ਮੇਰੀ ਛੋਟੀ ਭਰਜਾਈ ਦਾ ਮਤਲਬ ਇਹਨਾਂ ਨੇ ਟਰੀਟਮੈਂਟ ਕੀਤਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਲਕੁਲ ਹੀ। ਕਈ ਵਾਰੀ ਆਪਾਂ ਜੇ ਕਿਤੇ ਬਾਹਰ ਵੀ ਹੁੰਦੇ ਸੀਗੇ, ਫੋਨ ਕਰਦੇ ਸੀ ਰਾਤ ਨੂੰ ਅੱਧੀ ਰਾਤ ਵੀ, ਇਹਨਾਂ ਨੇ ਕਹਿਣਾ ਵੀ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਵੀ ਆ ਜਾਓ ਤੁਸੀਂ ਹਸਪੀਟਲ ਆ ਜਾਓ, ਦੋ ਵਜੇ ਰਾਤ ਨੂੰ, ਤਿੰਨ ਵਜੇ ਵੀ, ਮਤਲਬ ਬਹੁਤ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਜੀ।
ਪੂਰੀ ਸੰਤੁਸ਼ਟੀ ਹੈ ਜੀ?
ਪੂਰੀ ਜੀ ਪੂਰੀ। ਅਸੀਂ ਤਾਂ ਲੱਖ ਲੱਖ ਧੰਨਵਾਦ ਮਾਤਾ ਰਾਣੀ ਦਾ ਕਰਦੇ ਹਾਂ ਅਤੇ ਇਹਨਾਂ ਦਾ ਵੀ ਕਰਦੇ ਹਾਂ। ਕਹਿੰਦੇ ਨਾ ਡਾਕਟਰ ਦੂਜਾ ਰੂਪ ਹੁੰਦੇ ਆ ਜੀ ਰੱਬ ਦਾ, ਉਹੀ ਗੱਲ ਹੋਈ ਹੈ ਜੀ। ਪਹਿਲਾ ਰੱਬ ਸਾਡੇ ਲਈ ਮਾਤਾ ਨੈਣਾ ਦੇਵੀ ਅਤੇ ਦੂਜੇ ਰੱਬ ਸਾਡੇ ਲਈ ਡਾਕਟਰ।
ਠੀਕ।
Thank you ਜੀ।